ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਕਰ ਰਹੇ ਹਾਂ ਜੀ ਸਵੇਰ ਦਾ ਬਲੌਗ ਸਟਾਰਟ ਤੇ ਆਪਾਂ ਰੋਟੀ ਪਾਣੀ ਛਕ ਲਿਆ ਜੀ ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਭਤੀਜੀ ਕੋਲ ਮਿਲਣ। ਤੇ ਮੈਂ ਪਾ ਲਿਆ ਸੈਂਡਲ ਜੀ। ਲਿਆ ਕੇ ਆਪਾਂ ਚੀਜ਼ਾਂ ਜਮ੍ਹਾਂ ਕਰਨ ਦੀ ਸਾਨੂੰ ਆਦਤ ਆ ਸਾਰੀਆਂ ਭੈਣਾਂ ਨੂੰ ਹੀ, ਆਪਾਂ ਮੁੜ ਕੇ ਪਾਉਂਦੀਆਂ ਨਹੀਂ ਹੈਗੀਆਂ। ਤੇ ਅੱਜ ਮੈਂ ਆਖਿਆ ਮੈਂ ਆਹ ਵਾਲੇ ਸਲੀਪਰ ਪਾ ਕੇ ਜਾਊਂਗੀ। ਉਦੋਂ ਲੈ ਤਾਂ ਆਪਾਂ ਰੀਝਾਂ ਨਾਲ ਲੈਂਦੇ ਹਾਂ ਚੀਜ਼ਾਂ, ਪਰ ਪਾਉਂਦੇ ਨਹੀਂ ਹੈਗੇ। ਆਹ ਸੂਟ ਨੂੰ ਸਾਲ ਹੋ ਗਿਆ, ਮੈਂ ਜਮੀ ਅੰਗ ਨਾਲ ਨਹੀਂ ਲਾਇਆ, ਹੀ ਪਿਆ ਗਾ। ਤੇ ਅੱਜ ਆਪਾਂ ਜਾਂਦੇ ਹਾਂ ਜੀ ਆਪਣੀ ਭਤੀਜੀ ਕੋਲ ਮਿਲਣ ਤੇ ਆਪਾਂ ਆਹ ਵਾਲਾ ਸੂਟ ਪਾਇਆ, ਦੇਖਿਓ ਜੀ ਕਿਵੇਂ ਲੱਗਿਆ। ਦੱਸਣਾ ਕਮੈਂਟਾਂ ਰਾਹੀਂ ਆਪਣਾ ਸੂਟ ਤੇ ਸੈਂਡਲਾਂ ਬਾਰੇ। ਸਾਰੀਆਂ ਭੈਣਾਂ ਹੀ ਐ ਜਮ੍ਹਾਂਖੋਰੀ ਕਰਕੇ ਰੱਖਦੀਆਂ ਨੇ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਕੋਈ ਚੀਜ਼ ਸਾਨੂੰ ਨਹੀਂ ਮਿਲਦੀ ਪਾਉਣ ਨੂੰ। ਤੇ ਆਪਾਂ ਜੀ ਹੋ ਗਏ ਤਿਆਰ। ਤੁਸੀਂ ਵੀ ਸਾਡੇ ਨਾਲ ਚੱਲੋ, ਕਰੋ ਇੰਜੋਏ। ਬਹੁਤ ਟਾਈਮ ਹੋ ਗਿਆ ਸੀ, ਸਾਥੋਂ ਜਾ ਹੀ ਨਹੀਂ ਗਿਆ ਹੈਗਾ। ਅੱਜ ਥੋੜ੍ਹੇ ਜਿਹੇ ਵਿਹਲੇ ਸੀ ਅਸੀਂ, ਆਖਿਆ ਚਲੋ ਜਾ ਆਉਂਦੇ। ਆਹ ਲੱਸੀ ਵਾਲੇ ਵੀਰਾਂ ਦੀਆਂ ਕੈਨੀਆਂ ਪਈਆਂ ਨੇ, ਇਗਨੋਰ ਕਰਿਓ, ਕੁਛ ਪਾਣੀ ਵਾਲੀਆਂ ਕੈਨੀਆਂ ਪਈਆਂ ਨੇ। ਇਹ ਤਾਂ ਰਸੋਈ ਘਰ ਹੀ ਬਣ ਜਾਂਦਾ ਸਾਡਾ ਜੱਟਾਂ ਦਾ ਡਾਈਨਿੰਗ ਟੇਬਲ। ਤੇ ਆਪਾਂ ਹੋ ਗਏ ਜੀ ਤਿਆਰ। ਤਿਆਰ ਹੋ ਕੇ ਹੁਣ ਆਪਾਂ ਖੜ੍ਹ ਗਏ ਜੀ, ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਨ ਲੱਗ ਗਏ ਆਪਾਂ। ਮੈਨੂੰ ਵਧੀਆ ਲੱਗਦਾ ਇਸ ਤਰ੍ਹਾਂ ਤਿਆਰ ਹੋਣਾ, ਵੀ ਵੀਡੀਓ ਪਾਉਣਾ, ਤਿਆਰ ਹੋਣਾ। ਤੇ ਤੁਸੀਂ ਵੀ ਦੱਸਣਾ ਜੀ, ਸੋਨੂੰ ਵੀ ਇਹ ਫੀਲਿੰਗ ਆਉਂਦੀ ਹੈ ਤਿਆਰ ਹੋ ਕੇ। ਪਤਾ ਨਹੀਂ ਮੈਨੂੰ ਕਿਉਂ ਐਂ ਹੁੰਦਾ ਵੀ ਮੈਂ ਤਿਆਰ ਹੋ ਕੇ ਵੀਡੀਓ ਬਣਾਵਾਂ। ਇਹ ਵੀ ਇੱਕ ਯਾਦਾਂ ਬਣ ਜਾਂਦੀਆਂ ਨੇ ਆਪਣੀਆਂ। ਅੱਗੇ ਪਹਿਲੇ ਜ਼ਮਾਨੇ 'ਚ ਨਹੀਂ ਆਪਣੇ ਕੋਲ ਸਾਧਨ ਹੈਗੇ ਸੀ, ਹੁਣ ਆਪਾਂ ਕੈਚ ਕਰ ਸਕਦੇ ਹਾਂ, ਆਪਣੀ ਵੀਡੀਓ ਬਣਾ ਸਕਦੇ ਹਾਂ। ਵੀ ਹੁਣ ਆਪਾਂ ਕਿਹੋ ਜਿਹੇ ਹੋ ਗਏ, ਹੁਣ ਕਿਹੋ ਜਿਹੇ ਹੋ ਗਏ। ਲਓ ਜੀ, ਆਪਾਂ ਚੱਕ ਲਿਆ ਆਪਣੀ ਬਗਲੀ ਨਾਲ।
ਤੇ ਮੈਨੂੰ ਤਾਂ ਪਰਸ ਚੱਕਣ ਦੀ ਬਹੁਤ ਆਦਤ ਆ। ਆਪਾਂ ਪਾਣੀ ਵੀ ਆਪਣਾ ਚੱਕ ਲਿਆ ਨਾਲ ਬੋਤਲ 'ਚ ਪੀਣ ਵਾਸਤੇ, ਤੇ ਨਾਲ ਹੀ ਲੈ ਲਾਂਗੇ ਗਲਾਸ। ਰਸਤੇ 'ਚ ਕਈ ਵਾਰ ਪਾਣੀ ਪੀਣਾ ਹੁੰਦਾ, ਫਿਰ ਆਪਦਾ ਗਲਾਸ ਹੋਵੇ ਤਾਂ ਖੜ੍ਹਨ ਦੀ ਲੋੜ ਨਹੀਂ ਪੈਂਦੀ ਕਿਤੇ ਰਸਤੇ 'ਚ। ਪਾਣੀ ਵਗੈਰਾ ਆਪਾਂ ਨੂੰ ਗੱਡੀ 'ਚ ਲੈ ਕੇ ਜਾਣਾ ਚਾਹੀਦਾ। ਜਦੋਂ ਬੱਸ ਗੱਡੀ 'ਤੇ ਜਾਂਦੇ ਫਿਰ ਤਾਂ ਕੋਈ ਹੋਰ ਗੱਲ ਹੁੰਦੀ ਹੈ, ਜਦੋਂ ਆਪਾਂ ਆਪਣੇ ਸਾਧਨ 'ਤੇ ਜਾਂਦੇ ਹਾਂ ਤਾਂ ਜ਼ਰੂਰ ਕੋਲ ਲੈ ਕੇ ਜਾਣਾ ਚਾਹੀਦੀ ਹੈ ਪਾਣੀ ਰਸਤੇ 'ਚ ਖੜ੍ਹਨ ਨਾਲ। ਮੈਂ ਆਪਣੀ ਮੱਖਣੀ ਅਤੇ ਚਟਨੀ ਵਾਲੀ ਡੱਬੀ ਭੁੱਲ ਆਈ, ਮੁੜ ਕੇ ਚੱਕ ਕੇ ਲੈ ਕੇ ਆਉਣੀ ਫਿਰ ਜਾ ਕੇ, ਕਿਉਂਕਿ ਆਪਾਂ ਦੁਪਹਿਰੇ ਮੱਖਣੀ ਅਤੇ ਚਟਨੀ ਨਾਲ ਹੀ ਰੋਟੀ ਖਾਂਦੇ ਹਾਂ। ਫਿਰ ਆਪਣੇ ਵਾਸਤੇ ਸਪੈਸ਼ਲ ਕੌਣ ਬਣਾਊ? ਆਪਣੇ ਲਵੇ ਜੇ ਖਾਣਾ ਹੋਊ ਤਾਂ ਆਪਾਂ ਦੋ ਰੋਟੀਆਂ ਛਕ ਲਾਂਗੇ ਜਿੱਥੇ ਜੀਅ ਕਰੂਗਾ। ਮੈਂ ਹਮੇਸ਼ਾ ਹੁਣ ਆਪਦੇ ਨਾਲ ਹੀ ਲੈ ਕੇ ਜਾਂਦੀ ਹਾਂ ਡੱਬੀ 'ਚ ਪਾ ਕੇ ਚਟਨੀ ਪੁਦੀਨੇ ਦੀ ਅਤੇ ਮੱਖਣੀ ਆਪਾਂ ਡੱਬੀ 'ਚ ਗੱਡੀ 'ਚ ਰੱਖ ਲਾਂਗੇ। ਵੀਡੀਓ ਨੂੰ ਫੁੱਲ ਵਾਚ ਦੇਖਿਓ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ ਬਿਲਕੁਲ ਹੀ। ਲਓ ਜੀ, ਆਪਾਂ ਹੁਣ ਬੈਠ ਕੇ ਗੱਡੀ 'ਚ ਤੇ ਆਪਾਂ ਐਨਕਾਂ ਲਾ ਲਈਆਂ ਜਿਹੜੀਆਂ ਆਪਣੀ ਫਰੈਂਡ ਲੈ ਕੇ ਆਈ ਸੀ ਆਪਾਂ ਨੂੰ, ਸਹੇਲੀ ਲਾ ਲਓ, ਭੈਣ ਲਾ ਲਓ, ਪਿਆਰ ਦੇ ਰਿਸ਼ਤੇ ਆ ਜੀ। ਤੇ ਜੋ ਆਪਾਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਵੱਧ ਕੇ ਪਿਆਰ ਕਰਦੇ ਆ, ਕੋਈ ਵੀ ਹੋਵੇ। ਤੇ ਆਪਾਂ ਐਨਕਾਂ ਲਾ ਲਈਆਂ, ਤੁਸੀਂ ਦੱਸਣਾ ਕਮੈਂਟ ਕਰਕੇ ਮੇਰੇ ਐਨਕਾਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਊਂ ਤਾਂ ਵੈਸੇ ਐਨਕਾਂ ਨਾਲ ਕਹਿੰਦੇ ਬਿੰਦੀ ਲਾਈ ਦੀ ਨਹੀਂ ਹੁੰਦੀ, ਪਰ ਮੈਂ ਬਿੰਦੀ ਲਾ ਲਈ। ਕੋਈ ਗੱਲ ਨਹੀਂ ਜੀ, ਆਪਦੀ ਇੰਜੋਏ ਚਾਹੀਦੀ ਹੈ। ਤੇ ਆਪਾਂ ਨੂੰ ਕਿਹੜਾ ਕਿਸੇ ਨੇ ਮੋੜ ਦੇਣਾ ਵੀ ਤੁਸੀਂ ਕਿਵੇਂ ਆ ਗਏ। ਆਪਾਂ ਬਿੰਦੀ ਲਾ ਲਈ। ਮੈਂ ਤਾਂ ਇਹ ਕਹਿਣੀ ਹੁੰਦੀ ਹਾਂ ਵੀ ਆਪਦਾ ਸ਼ੌਂਕ ਪੂਰਾ ਕਰਨਾ ਚਾਹੀਦਾ ਬੰਦੇ ਨੂੰ, ਤੇ ਬਾਕੀ ਸ਼ੌਂਕ ਕਰੋ ਲਿਮਟ 'ਚ ਰਹਿ ਕੇ ਆਪਣੀ 'ਚ। ਐ ਨਹੀਂ ਹੈਗਾ ਵੀ ਆਪਾਂ ਚਾਦਰ ਤੋਂ ਬਾਹਰ ਪੈਰ ਕਰਕੇ ਆਪਣੇ ਸ਼ੌਂਕ ਪੂਰੇ ਕਰੋ। ਸ਼ੌਂਕ ਕਰੋ ਲਿਮਟ ਦੇ ਵਿੱਚ ਰਹਿ ਕੇ, ਤੇ ਸ਼ੌਂਕ ਜ਼ਰੂਰ ਪੂਰੇ ਕਰਨੇ ਚਾਹੀਦੇ ਨੇ। ਇਹ ਨਹੀਂ ਹੈਗਾ ਵੀ ਆਪਾਂ ਮਹਿੰਗੇ ਕੱਪੜੇ ਪਾ ਕੇ ਆਪਣੇ ਸ਼ੌਂਕ ਪੂਰੇ ਕਰ ਸਕਦੇ ਹਾਂ, ਮਹਿੰਗੀਆਂ ਚੀਜ਼ਾਂ ਲੈ ਕੇ ਆਪਣੇ ਸ਼ੌਂਕ ਪੂਰੇ ਕਰ ਸਕਦੇ ਹਾਂ। ਆਪਾਂ ਨੂੰ ਖੁਸ਼ੀ ਮਿਲਣੀ ਚਾਹੀਦੀ ਹੈ ਵੀ ਆਪਾਂ ਕੀ ਪਾਇਆ ਅਤੇ ਉਹਦੇ ਨਾਲ ਆਪਾਂ ਕੰਫਰਟੇਬਲ ਹੈਗੇ ਹਾਂ ਅਤੇ ਆਪਾਂ ਨੂੰ ਆਪਣੇ ਆਪ ਨੂੰ ਵਧੀਆ ਲੱਗਦਾ। ਸਿਆਣੇ ਕਹਿੰਦੇ ਹੁੰਦੇ ਆ ਵੀ ਪਾਈਏ ਜੱਗ ਭਾਉਂਦਾ, ਖਾਈਏ ਮਨ ਭਾਉਂਦਾ, ਵੀ ਆਪਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ।
ਚਲੋ ਜੀ, ਅਸੀਂ ਸੈਰ ਕਰਕੇ ਸੁਰਖੀ ਬਿੰਦੀ ਅਸੀਂ ਆਮ ਲਾਉਣੀ ਆ, ਆਪਾਂ ਲਾ ਲਈ। ਇਗਨੋਰ ਕਰਿਓ ਵੀ ਤੁਸੀਂ ਕਹੋਗੇ ਬਿੰਦੀ ਲਾ ਲਈ, ਐਨਕ ਨਾਲ ਨਹੀਂ ਲਾਉਂਦੇ, ਪਰ ਅਸੀਂ ਪੰਜਾਬੀ ਆ ਜਿਹੜੇ, ਅਸੀਂ ਉਲਟੀ ਚੱਲਦੇ ਹੁੰਦੇ ਆ ਰਿਵਾਜ ਦੇ। ਤੁਸੀਂ ਦੱਸਣਾ ਆਪਣੇ ਐਨਕ ਕਿਸ ਤਰ੍ਹਾਂ ਦੀ ਲੱਗਦੀ ਹੈ, ਲੱਗੀ ਸੋਹਣੀ ਲੱਗਦੀ ਹੈ, ਕਿਵੇਂ ਲੱਗਦੀ ਹੈ। ਜੋ ਵੀ ਆਪਣੇ ਨਾਲ ਭੈਣ ਭਾਈ ਜੁੜੇ ਹੋਏ ਨੇ, ਕਮੈਂਟ ਕਰਕੇ ਦੱਸਿਓ ਜ਼ਰੂਰ ਕਿਸ ਤਰ੍ਹਾਂ ਦੀ ਲੱਗੀ ਹੈ। ਅੱਜ ਪ੍ਰਧਾਨ ਦੇ ਕੁੜਤੇ ਨਾਲ ਆਪਣੀ ਹੋ ਗਈ ਚੁੰਨੀ ਮੈਚਿੰਗ, ਪਾਗੇ ਨਹੀਂ ਬਣਦੇ, ਕੁਦਰਤੀ ਮੈਚਿੰਗ ਹੋ ਗਈ ਜੀ। ਚਲੋ ਜੀ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲੇ ਆਪਣਾ ਸਫ਼ਰ ਤੈਅ ਕਰਦੇ ਹਾਂ। ਆਪਣਾ ਮਨ ਨੂੰ ਵਧੀਆ ਲੱਗਣਾ ਚਾਹੀਦਾ ਆਪਾਂ ਨੂੰ, ਚਾਹੇ ਆਪਣੇ ਸਸਤੇ ਕੱਪੜੇ ਹੋਣ, ਆਪਾਂ ਨੂੰ ਟੌਰ ਕੱਢਣੀ ਕੋਈ ਮਾੜੀ ਗੱਲ ਨਹੀਂ ਹੈਗੀ, ਚੰਗੀ ਗੱਲ ਆ। ਮੈਂ ਤਾਂ ਕਹਿਣੀ ਆ ਵੀ ਪਾਟੇ ਕੱਪੜਿਆਂ ਨਾਲ ਵੀ ਆਪਾਂ 100 ਰੁਪਏ ਦੇ ਸੂਟ ਨਾਲ ਵੀ ਟੌਰ ਕੱਢ ਸਕਦੇ ਹਾਂ। ਧੋਤਾ ਹੋਇਆ ਕੱਪੜਾ ਪਾਇਆ ਹੋਵੇ ਤੇ ਪ੍ਰੈਸ ਕੀਤੀ ਹੋਵੇ, ਉਹੀ ਵਧੀਆ ਬਣ ਜਾਂਦਾ ਜੀ। ਲਓ ਜੀ, ਆਪਾਂ ਆ ਗਏ ਰੋਡ ਤੇ। ਇਹ ਹੈਗਾ ਜੀ ਪੁਲ ਧਨੌਲੇ ਦਾ। ਇੱਥੋਂ ਹੁਣ ਆਪਾਂ ਆ ਗਏ ਮਾਨਾ ਪਿੰਡੀ ਵਿੱਚ। ਇਗਨੋਰ ਕਰਿਓ ਜੀ, ਜਿਹੜੇ ਸਾਡੇ ਕੱਪੜੇ ਪਾਏ ਹੋਏ ਸੀ ਹੋਰ ਪਾਏ ਹੋਏ ਸੀ, ਤੇ ਸਾਡੀ ਵੀਡੀਓ ਜਿਹੜੀ ਸ਼ੂਟ ਕੀਤੀ ਹੈ ਹੋਰ ਕੱਪੜਿਆਂ ਨਾਲ ਸ਼ੂਟ ਕੀਤੀ ਹੋਈ ਹੈ, ਕਿਉਂਕਿ ਅਸੀਂ ਜਦੋਂ ਮੇਰੀ ਭਤੀਜੀ ਕੋਲ ਗਏ ਸੀ, ਅਸੀਂ ਗਾਹਾਂ ਕਿਸੇ ਦੇ ਦੁੱਖ ਦੇ ਉਸ 'ਚ ਗਏ ਸੀ, ਉਦੋਂ ਅਸੀਂ ਇਹ ਕੱਪੜੇ ਨਹੀਂ ਪਹਿਨੇ ਸੀ ਤੇ ਸਾਡੇ ਸਿੰਪਲ ਕੱਪੜੇ ਪਾਏ ਹੋਏ ਸੀ, ਤੇ ਮੈਂ ਵੀਡੀਓ ਨਾਲ ਐਡਿਟ ਕਰਤੀ ਬਣਾ ਕੇ, ਤੇ ਉਦੋਂ ਆਪਣੇ ਕੱਪੜੇ ਹੋਰ ਪਾਏ ਹੋਏ ਸੀ, ਕਿਉਂਕਿ ਫਿਰ ਜਿਹੇ ਜਿਹੇ ਥਾਂ ਜਾਂਦੇ ਹਾਂ ਆਪਾਂ ਨੂੰ ਉਹੋ ਜਿਹੇ ਕੱਪੜੇ ਪਾਉਣੇ ਚਾਹੀਦੇ ਆ। ਤੇ ਵਧੀਆ ਨਹੀਂ ਲੱਗਦਾ ਹੈਗਾ ਫਿਰ ਜੇ ਉੱਥੇ ਆਪਾਂ ਹੁਣ ਟੌਰ ਕੱਢ ਕੇ ਜਾਂਦੇ ਹਾਂ, ਨਹੀਂ ਚੰਗਾ ਲੱਗਦਾ। ਤੇ ਜਦੋਂ ਆਪਣੀ ਭਤੀਜੀ ਕੋਲ ਗਏ ਤੇ ਉਦੋਂ ਆਪਣੇ ਕੁਛ ਮੇਕਅਪ ਵਗੈਰਾ ਕੁਛ ਨਹੀਂ ਤੇ ਕੀਤਾ ਹੋਇਆ। ਇਹ ਤਾਂ ਮੈਂ ਵੀਡੀਓ ਨਾਲ ਐਡਿਟ ਕਰਕੇ ਲਾਈ ਹੈ ਜਿਹੜੀ ਲਾਈ ਹੈ। ਅਸੀਂ ਅੱਗੇ ਕਿਸੇ ਦੇ ਫੁੱਲਾਂ ਤੇ ਗਏ ਸੀ ਜਦੋਂ ਮੇਰੀ ਭਤੀਜੀ ਕੋਲ ਗਏ ਸੀ।
ਤੇ ਇਹ ਆ ਗਿਆ ਜੀ ਬਰਨਾਲਾ ਸ਼ਹਿਰ। ਮੀਂਹ ਪਿਆ ਹੋਇਆ ਜੀ। ਗੱਡੀ ਤੇ ਸਾਡੀ ਤੇ ਟਿਮਕਣੇ ਜਿਹੇ ਪਏ ਹੋਏ ਨੇ, ਤਾਂ ਕਿ ਵੀਡੀਓ ਕਲੀਅਰ ਨਹੀਂ ਦਿੰਦੀ ਹੈਗੀ। ਸਾਡੇ ਗੱਡੀ ਨੂੰ ਚਲਾਉਣ ਦਾ ਤਾਂ ਸਾਰਿਆਂ ਨੂੰ ਸ਼ੌਂਕ ਆ, ਪਰ ਕੱਪੜਾ ਕੁੱਪੜਾ ਮਾਰਨ ਦਾ ਗੱਡੀ ਤੇ ਕਿਸੇ ਨੂੰ ਸ਼ੌਂਕ ਨਹੀਂ ਹੈਗਾ ਸਾਡੇ ਪਰਿਵਾਰ ਦੇ ਮੈਂਬਰ ਨੂੰ। ਜਦੋਂ ਵੀ ਗੱਡੀ ਧਵਾ ਕੇ ਲਿਆਉਂਦੇ ਆ ਘਰੇ, ਧੋਣ ਦਾ ਬਿਲਕੁਲ ਸ਼ੌਂਕ ਨਹੀਂ ਹੈਗਾ। ITI ਚੌਂਕ ਆ ਗਿਆ ਜੀ, ਤੇ ਇਹਦੇ ਨਾਲ ਹੀ ਹੈਗਾ ਜੀ ਬਾਬਾ ਗਾਂਧਾ ਸਕੂਲ। ਇਹਦੇ ਵਿੱਚ ਜੋ ਵੀ ਬੱਚੇ ਪੜ੍ਹੇ ਆ, ਵੀਡੀਓ ਦੇਖਦੇ ਆ, ਕਮੈਂਟ ਕਰਕੇ ਦੱਸਿਓ ਕੌਣ ਕੌਣ ਪੜ੍ਹਿਆ। ਮੇਰਾ ਬੇਟਾ ਵੀ ਇਸ ਸਕੂਲ ਵਿੱਚ ਪੜ੍ਹਿਆ ਹੈਗਾ, ਵੱਡਾ ਬੇਟਾ, ਤੇ ਉਹਨੇ ਦੋ ਕਲਾਸਾਂ ਇਸ ਸਕੂਲ ਵਿੱਚ ਕੀਤੀਆਂ ਨੇ ਤੇ 10 ਕੀਤੀਆਂ ਨੇ YS school ਵਿੱਚ। ਲਓ ਜੀ, ਆਪਾਂ ਆ ਗਏ ਬਾਜ਼ਾਰ 'ਚ, ਹੁਣ ਐਂਟਰ ਕਰ ਜਾਂਗੇ। ਤੇ ਥੋੜ੍ਹੀ ਜਿਹੀ ਰਸਤੇ ਦੀ ਵੀਡੀਓ ਆਪਾਂ ਸਕਿੱਪ ਕਰ ਦਿੰਦੇ ਹਾਂ, ਤਾਂ ਕਿ ਫਿਰ ਵੀਡੀਓ ਲੰਬੀ ਬਣ ਜਾਂਦੀ ਹੈ। ਲਓ ਜੀ, ਹੁਣ ਇੱਥੋਂ ਆਜੂ ਸਬਜ਼ੀ ਮੰਡੀ ਸ਼ੁਰੂ ਹੋ ਜੂਗੀ। ਅੱਗੇ ਕਿਸੇ ਦਾ ਪ੍ਰੋਗਰਾਮ ਹੈ ਜੀ ਇੱਥੇ। ਤੇ ਆ ਭਤੀਜੀ ਦਾ ਬੇਟਾ, ਉਹ ਬੇਟੀ ਆ ਲਾਲ ਸ਼ਰਟ ਆਈ ਆ, ਮੇਰੇ ਭਤੀਜੇ ਦੀ ਕੁੜੀ ਆ, ਭਰਜਾਈ ਆਈ ਹੋਈ ਹੈ ਮੇਰੀ ਨੇ, ਭਤੀਜਾ ਆਇਆ ਹੋਇਆ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ। ਵੀਡੀਓ ਨੂੰ ਫੁੱਲ ਵਾਚ ਦੇਖਣਾ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਹੁਣ ਪ੍ਰਧਾਨ ਸਾਹਿਬ ਉਰੀ ਖਾ ਰਹੇ ਨੇ ਸਮੋਸੇ। ਉਹਨਾਂ ਵਾਸਤੇ ਮੇਰੀ ਭਤੀਜੀ ਨੇ ਸਮੋਸੇ ਮੰਗਾ ਲਏ ਸੀ। ਅਸੀਂ ਰਸਤੇ ਵਿੱਚੋਂ ਕੇਲੇ ਲੈ ਗਏ ਸੀ ਮੁੜਦੇ ਹੋਏ, ਕਿਉਂਕਿ ਫਿਰ ਜਦੋਂ ਆਪਾਂ ਪਿੰਡ ਵਿੱਚ ਦੀ ਲੰਘਦੇ ਹਾਂ ਤਾਂ ਇਸ ਤਰ੍ਹਾਂ ਕੋਲ ਆਏ ਹੁੰਦਾ ਵੀ ਜਾ ਕੇ ਆਈਏ, ਬਹਾਨੇ ਨਹੀਂ ਆਇਆ ਜਾਂਦਾ, ਉਹ ਨਹੀਂ ਮਿਲਣ ਆਇਆ ਜਾਂਦਾ। ਫਿਰ ਆਪਾਂ ਤੋਂ ਪਿੰਡ ਵਿੱਚ ਦੀ ਨਹੀਂ ਲੰਘਿਆ ਜਾਂਦਾ ਇਸ ਤਰ੍ਹਾਂ। ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਬੱਚੇ ਦੇਖੋ ਕਿੰਨਾ ਕਿਊਟ ਬੱਚਾ। ਤੇ ਇਹ ਮੇਰੇ ਭਤੀਜੇ ਦੀ ਕੁੜੀ ਹੈ, ਇਹ ਵੀ ਬਹੁਤ ਸ਼ਰਾਰਤਣ ਆ। ਮੋਬਾਇਲ ਦਾ ਦੇਖੋ ਕਿੰਨਾ ਬੱਚਿਆਂ ਨੂੰ ਹੋਇਆ ਪਿਆ। ਤੇ ਭਾਬੀ ਵੀ ਆਈ ਹੋਈ ਸੀ, ਭਤੀਜਾ ਵੀ ਆਏ ਹੋਏ ਸੀ, ਰੌਣਕਾਂ ਲੱਗੀਆਂ ਹੋਈਆਂ ਸੀ ਭਤੀਜੀ ਦੇ ਘਰੇ। ਮੈਂ ਥੋੜ੍ਹੀ ਜਿਹੀ ਵੀਡੀਓ ਕੈਚ ਕੀਤੀ, ਕਿਉਂਕਿ ਆਪਣੇ ਕੱਪੜਾ ਲੀੜਾ ਹੈ ਨਹੀਂ ਸੀ ਪਾਇਆ ਹੋਇਆ ਵੀਡੀਓ ਕੈਚ ਕਰਨ ਨੂੰ, ਤੇ ਨਾ ਮੈਂ ਆਪਾਂ ਉਹਨਾਂ ਦੀ ਵੀਡੀਓ ਬਣਾਈ ਹੈ। ਲਓ ਜੀ, ਇਹ ਪ੍ਰਧਾਨ ਤੇ ਮੇਰਾ ਭਤੀਜਾ ਛਕ ਰਹੇ ਨੇ ਸਮੋਸੇ, ਆਪਾਂ ਨਹੀਂ ਖਾਧੇ।
ਤੇ ਆਪਾਂ ਹੁਣ ਕਰਦੇ ਹਾਂ ਵੀਡੀਓ the and, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਤੁਹਾਡਾ।